ਵਧੀਆ ਭਾਜੀ, ਬਹੁਤ ਅੱਛੀ ਮੂਵੀ ਸੀ, thank you. ਵਧੀਆ ਭਾਜੀ, ਵਧੀਆ।
ਬਹੁਤ ਵਧੀਆ ਸਰ, ਬਹੁਤ ਵਧੀਆ।
ਜੀ, ਮੇਰੇ grandfather Sardar Kirpal Singh Khanna, he was one of them. ਉਹ ਵੀ ਲੜੇ ਸੀ ਉਹਦੇ 'ਚ ਤੇ ਦੀਵਾਰ ਤੋੜ ਕੇ ਉਹ ਲੋਕ ਦੌੜੇ ਸੀ।
ਕਾਫੀ ਟਾਈਮ ਦੇ ਬਾਅਦ ਇਸ ਤਰ੍ਹਾਂ ਦੀ ਹਿਸਟੋਰੀਕਲ ਮੂਵੀ ਮਿਲੀ ਹੈ ਜਿਹੜੀ ਹਰੇਕ ਨੂੰ ਦੇਖਣੀ ਚਾਹੀਦੀ ਹੈ। This is out of the way.
Akshay Kumar the acting ਬਹੁਤ ਵਧੀਆ, ਸਟੋਰੀ ਬਹੁਤ ਵਧੀਆ ਹੈ ਤੇ
ਬਹੁਤ ਅੱਛੀ ਭਾਈ, ਬਹੁਤ।
ਸੱਚੀ ਗੱਲ, ਸੱਚੀ ਘਟਨਾ ਹੈ ਔਰ ਜ਼ਰੂਰੀ ਸਾਨੂੰ ਪਤਾ ਲੱਗਣਾ ਚਾਹੀਦਾ। ਸਾਡੇ ਫਿਊਚਰ ਜਿਹੜੇ ਬੱਚੇ ਆ ਰਹੇ, ਉਹਨਾਂ ਨੂੰ ਉਹਨਾਂ ਦੀ ਹਿਸਟਰੀ ਪਤਾ ਲੱਗਣੀ ਚਾਹੀਦੀ ਹੈ, ਕੀ ਕਹਿ ਗਏ, ਕੀ ਚੀਜ਼ ਹੋਈ ਹੈ।
ਨਹੀਂ, ਬਹੁਤ ਵਧੀਆ ਡਾਇਰੈਕਟ ਕੀਤੀ ਗਈ ਹੈ ਮੂਵੀ, ਬਹੁਤ ਚੰਗੀ ਤਰ੍ਹਾਂ ਸਭ ਦਿਖਾਇਆ ਗਿਆ। Five star movie.
Reality ਦਿਖਾਈ ਗਈ ਹੈ ਉਹ।
ਛੋਟੇ ਬੱਚਿਆਂ ਵਾਸਤੇ, ਸਕੂਲ ਵਾਸਤੇ ਇਸ ਹਿਸਟਰੀ ਨੂੰ ਦੁਬਾਰਾ ਰਿਵੀਲ ਕਰਨਾ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ।
ਮੂਵੀ ਹੈ ਜੀ, ਬਹੁਤ ਅੱਛੀ ਮੂਵੀ ਹੈ, ਜ਼ਰੂਰ ਦੇਖੋ ਜੀ।
ਵਧੀਆ ਭਾਜੀ, ਬਹੁਤ ਅੱਛੀ ਮੂਵੀ ਸੀ, thank you. ਵਧੀਆ ਭਾਜੀ, ਵਧੀਆ।
ਬਹੁਤ ਵਧੀਆ ਸਰ, ਬਹੁਤ ਵਧੀਆ।
ਮੂਵੀ ਬਹੁਤ ਵਧੀਆ ਸੀ ਜੀ। ਅਕਸ਼ੇ ਕੁਮਾਰ ਦੀ ਐਕਟਿੰਗ ਬਹੁਤ ਵਧੀਆ, ਸਟੋਰੀ ਬਹੁਤ ਵਧੀਆ ਹੈ ਤੇ
ਪਹਿਲਾਂ ਸੁਣਿਆ ਸੀ ਇਸ
ਬਹੁਤ ਅੱਛੀ ਭਾਈ, ਬਹੁਤ ਵਧੀਆ ਐਕਸਪਲੇਨ ਕੀਤਾ ਹੋਇਆ ਹੈ ਤੇ ਬਹੁਤ ਮਜ਼ਾ ਆਇਆ।
ਮਤਲਬ ਇਹ ਜਿਹੜੀ ਰਿਐਲਿਟੀ ਹੈਗੀ, ਉਹ ਅੱਜ ਦੇਖਣ ਲੱਗਿਆ ਕਿ ਵਾਕਿਆ ਉਦੋਂ ਕਿੰਨਾ ਅਤਿਆਚਾਰ ਹੋਇਆ ਸੀ।
ਬਹੁਤ ਹੀ ਬਹੁਤ ਬਹੁਤ ਵਧੀਆ।
ਤੇ ਜਿਹੜੇ ਲੋਕ ਝੂਠ ਬੋਲੇ ਜਾਂ ਉਹਨਾਂ ਨੇ ਉਹਨਾਂ ਨੂੰ ਨਾ ਮਹਿਸੂਸ
ਦਿਖਾਈ ਹੋਈ ਆ ਪੂਰੀ ਡਿਟੇਲ 'ਚ, ਕੋਰਟ ਕੇਸ ਪੂਰਾ ਦਿਖਾਇਆ ਹੋਇਆ ਹੈ ਕਿ ਕਿਵੇਂ ਕਿਵੇਂ ਚੱਲਿਆ, ਕਿਵੇਂ ਕਿਵੇਂ। ਠੀਕ ਹੈ।
ਕਿੰਨੇ ਨੰਬਰ ਦਿੰਦੇ?
ਅੱਠ ਨੰਬਰ ਜੀ। Thank you, thank you.
ਆਓ ਮੁੰਡਿਓ ਯਾਰ, ਤੁਸੀਂ ਯਾਰ ਜਵਾਨ ਮੁੰਡੇ ਯਾਰ, ਕਿੱਦਾਂ ਲੱਗੀ ਮੂਵੀ?
बहुत अच्छी मूवी थी।
ਮਤਲਬ ਜੋ ਵਿੱਚ ਇੱਕ ਗਿਲਟੀ ਬੰਦੇ ਤੇ ਇੱਕ ਨੋ ਗਿਲਟੀ ਦਾ ਦਿਖਾਇਆ ਗਿਆ, ਉਹ ਤੁਸੀਂ ਕਿੰਨੀ ਕੁ ਅਹਿਮੀਅਤ ਸਮਝ, ਸੱਚਾਈ ਤੇ ਝੂਠ ਦਾ ਕਿੰਨਾ ਫਰਕ ਹੈ?
बहुत फ़र्क तो नहीं, मतलब बहुत वो था कि हमें उसमें वो हो रहा था देख के कि बहुत सच्चाई छुपाई जा रही थी उस टाइम।
ਪਹਿਲਾਂ ਪਹਿਲਾਂ ਸੁਣਿਆ ਸੀ ਸਟੋਰੀ ਬਾਰੇ ਪਹਿਲਾਂ ਕਦੇ? ਮਤਲਬ ਕਿਉਂਕਿ ਜਲਿਆਂ ਵਾਲੇ ਬਾਗ 'ਚ ਜੋ ਹੋਇਆ ਉਹ ਸਾਰਿਆਂ ਨੂੰ ਪਤਾ ਸੀ, ਪਰ ਇਹ ਲੜਾਈ ਲੜੀ ਗਈ ਸੀ, ਇਹਦੇ ਬਾਰੇ ਬਹੁਤ
नहीं, ये बहुत कम लोगों को पता था, लिटरली हमें भी नहीं पता था। अभी बाद में पता चला कि शंकरन नायर जी, अब लोग ज़्यादा जानने के लिए वो रहेंगे कि शंकरन नायर कौन थे। This is very
ਕਿੱਦਾਂ ਲੱਗੀ ਬਾਈ ਜੀ ਫਿਲਮ?
ਬਹੁਤ ਵਧੀਆ।
ਮਤਲਬ ਲੱਗਿਆ ਇੱਕ ਜਿਹੜਾ ਗਿਲਟੀ ਜਾਂ ਇੱਕ ਝੂਠ ਮ- ਤੇ ਸੱਚਾਈ ਜਾਂ ਇੱਕ ਉਸ ਸਮੇਂ ਕੀ ਲੋਕਾਂ ਦੀ ਬੀਤੀ, ਉਹ ਚੀਜ਼ ਦੇਖਿਆ, ਕਿਵੇਂ ਲੱਗਿਆ ਮਹਿਸੂਸ?
ਨਹੀਂ, ਬਹੁਤ ਵਧੀਆ ਡਾਇਰੈਕਟ ਕੀਤੀ ਗਈ ਹੈ ਮੂਵੀ, ਬਹੁਤ ਚੰਗੀ ਤਰ੍ਹਾਂ ਸਭ ਦਿਖਾਇਆ ਗਿਆ। Five star movie.
Reality ਦਿਖਾਈ ਗਈ ਹੈ ਉਹ, ਮਤਲਬ ਉਹਦੇ ਚ ਬ- ਪੂਰਾ ਉਤਰੇ ਨੇ।
बहुत अच्छे से, बहुत अच्छे से।
ਮੂਵੀ ਦੇਖੀ ਹੈ, ਦੋ ਗੱਲਾਂ ਕਰਨਾ ਚਾਹੋਗੇ ਮੂਵੀ ਬਾਰੇ?
ਮੈਂ ਨਾ ਗੱਲ, ਕਾਫੀ ਟਾਈਮ ਦੇ ਬਾਅਦ ਇਸ ਤਰ੍ਹਾਂ ਦੀ ਹਿਸਟੋਰੀਕਲ ਮੂਵੀ ਮਿਲੀ ਹੈ ਜਿਹੜੀ ਹਰੇਕ ਨੂੰ ਦੇਖਣੀ ਚਾਹੀਦੀ ਹੈ। This is out of the way movie.
ਮਤਲਬ ਇੱਕ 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 ਉਹਨਾਂ ਨੇ ਕੋਰਟ ਦੇ ਸਾਹਮਣੇ ਜਿਹੜਾ ਗਿਲਟੀ ਨੋਟ ਗਿਲਟੀ ਦਾ ਜੋ ਇੱਕ ਫਰਕ ਦੱਸਿਆ ਕਿ ਸਾਨੂੰ ਸੱਚਾਈ ਨਾਲ ਖੜਨਾ ਚਾਹੀਦਾ, ਉਹ ਚੀਜ਼ ਦਿਖਾਈ, ਉਹ ਤੁਸੀਂ ਕਿੱਦਾਂ ਮਹਿਸੂਸ ਕੀਤਾ?
ਬਹੁਤ ਅੱਜ ਕੱਲ੍ਹ ਦੀ ਅੱਜ ਕੱਲ੍ਹ ਦੇ ਜਿਹੜੇ ਹਾਲਾਤ ਨੇ ਉਹਨੂੰ ਦੇਖਦੇ ਹੋਏ, ਪਿਛਲੇ ਉਸ ਸਮੇਂ ਕਿਸ ਹਿਸਾਬ ਨਾਲ ਕੇਸ ਲੜੇ ਜਾਂਦੇ ਸੀ, ਜਿਸ ਤਰ੍ਹਾਂ ਦੇ ਸੱਚਾਈਆਂ ਹੁਣ ਸਾਹਮਣੇ ਆਏ, ਇਹ ਤੋਂ ਚੰਗੀ ਗੱਲ ਨਹੀਂ ਹੋ ਸਕਦੀ। ਛੋਟੇ ਬੱਚਿਆਂ ਵਾਸਤੇ, ਸਕੂਲ ਵਾਸਤੇ ਇਸ ਹਿਸਟਰੀ ਨੂੰ ਦੁਬਾਰਾ ਰਿਵੀਲ ਕਰਨਾ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ।
ਉਸ ਸਮੇਂ ਵੀ ਸੂਰਬੀਰ ਯੋਧੇ ਸੀ ਜਿਹੜੇ, ਚਾਹੇ ਉਹ ਐਡਵੋਕੇਟ ਹੋਣ, ਉਸ ਸਮੇਂ ਵੀ ਲੋਕ ਇਹੋ ਜਿੰਦਾ ਸੀ ਜਿਹੜੇ ਅੱਜ ਵੀ ਸ਼ਾਇਦ ਜਿੰਦਾ ਨੇ, ਜਿਹੜੇ ਸੱਚਾਈ ਵਾਸਤੇ ਖੜਦੇ ਨੇ।
ਇਸੇ ਲਈ ਜ਼ਰੂਰੀ ਹੈ ਇਸ ਚੀਜ਼ ਤੋਂ ਸਿੱਖ ਲੈਣੀ ਚਾਹੀਦੀ ਹੈ। You have to learn out of this thing ਕਿ ਇਸ ਚੀਜ਼ ਤੋਂ ਸਿੱਖ ਲਓ ਔਰ ਆਪਣੀ ਹਿਸਟਰੀ ਨੂੰ ਦੁਬਾਰਾ ਰਿਪੀਟ ਕਰੋ। ਅੱਗੇ ਪਹਿਲੇ ਵੀ ਖੜੇ ਹੁੰਦੇ ਆਏ ਨੇ, ਹੁਣ ਵੀ ਖੜੇ ਹੋਣੇ ਚਾਹੀਦੇ।
ਸੱਚੀ ਗੱਲ, ਸੱਚੀ ਘਟਨਾ ਹੈ ਔਰ ਜ਼ਰੂਰੀ ਸਾਨੂੰ ਪਤਾ ਲੱਗਣਾ ਚਾਹੀਦਾ, ਸਾਡੇ ਫਿਊਚਰ ਜਿਹੜੇ ਬੱਚੇ ਆ ਰਹੇ ਉਹਨਾਂ ਨੂੰ ਉਹਨਾਂ ਦੀ ਹਿਸਟਰੀ ਪਤਾ ਲੱਗਣੀ ਚਾਹੀਦੀ ਹੈ, ਕੀ ਕਹਿ ਗਏ, ਕੀ ਚੀਜ਼ ਹੋਈ ਹੈ। Jallianwala Bagh is very true story.
ਮਤਲਬ ਉਸ ਸਮੇਂ ਵੀ ਜਿਹੜੇ ਸੂਰਵੀਰ ਯੋਧੇ ਸੀ, ਜਿਹੜੇ ਜਿਵੇਂ ਕੇਸ ਲੜੇ ਸੀ, ਅੱਜ ਵੀ ਉਹ ਤਰ੍ਹਾਂ ਦੇ ਲੋਕ ਜ- ਜਿੰਦਾ ਹੈਗੇ ਨੇ, ਪਰ ਇੱਕ ਫਿਲਮ ਦੇਖਣਾ ਮ- ਉਸ ਸਮੇਂ ਦੀ ਸੱਚਾਈ ਅੱਜ ਦੇ ਲੋਕਾਂ ਨੂੰ ਅੱਜ ਰਸਤੇ ਦਿਖਾਉਣ ਦੀ ਬਹੁਤ ਵੱਡੀ ਇੱਕ ਉਪਲਬਧ ਹੈਗੀ ਹੈ।
ਬਿਲਕੁਲ ਪੱਕੀ ਗੱਲ ਹੈ। ਇਹਦੇ ਵਿੱਚ ਹੀ ਮੇਰੇ grandfather Sardar Kirpal Singh Khanna, he was one of them.
ਹੂੰ ਹੂੰ ਜੀ।
ਉਹ ਵੀ ਲੜੇ ਸੀ ਉਹਦੇ 'ਚ ਤੇ ਦੀਵਾਰ ਤੋੜ ਕੇ ਉਹ ਲੋਕ ਦੌੜੇ ਸੀ।
ਉਹ ਉਸ ਦਿਨ ਦੀ ਘਟਨਾ ਹੈ।
ਉਸ ਦਿਨ ਦੀ ਘਟਨਾ ਤੇ ਇਸ ਕਰਕੇ ਮੈਨੂੰ ਹਿਸਟਰੀ ਦਾ ਪਤਾ ਹੈ।
ਤੁਹਾਡੇ grand?
ਸੈਵਨਟੀ ਟੂ, ਮੇਰੇ grandfather, I am seventy two now.
grand ਓਕੇ।
ਮੇਰੇ ਗ੍ਰੈਂਡਫਾਦਰ ਮੈਨੂੰ ਬਚਪਨ ਦੱਸਦੇ ਸੀ, ਮੈਂ ਜਲਿਆਂਵਾਲਾ ਬਾਗ ਦੀ ਲੜਾਈ 'ਚ ਮੈਂ ਲੜਿਆ ਸੀ।
ਨਹੀਂ, ਉਸ ਸਮੇਂ ਤੁਹਾਡੇ ਦਾਦਾ ਜੀ, ਮਤਲਬ ਤੁਹਾਡੇ ਗ੍ਰੈਂਡਫਾਦਰ, ਮਤਲਬ ਉਹ ਉਹ ਮਤਲਬ ਉਹ ਇੱਕ ਸੋਲਜਰ ਸੀ ਜਾਂ
ਨਹੀਂ, ਨਾਗਰਿਕ ਸੀਗੇ।
ਨਾ ਉਹ ਘੁੰਮਣ ਗਏ ਸੀ ਵੈਸੇ?
ਹਾਂ ਹਾਂ ਨਹੀਂ, ਉਹਦੇ ਵਿੱਚ ਹੀ ਲੜਦੇ- ਉਹਦੇ freedom, he was a freedom fighter, one of the freedom fighter.
okay,
ਤੇ ਉਹ ਉਹ ਲੜਾਈ 'ਚ ਲੜੇ ਸੀਗੇ, ਉਸ ਵੇਲੇ ਆਏ ਸੀ, ਉਹਨਾਂ ਨੇ ਦੱਸਿਆ ਵੀ ਸੀ ਕਿ ਸਾਡੇ ਅੱਜ ਕੋਈ ਸ- ਅਹ ਅਸਤਰ ਨਹੀਂ ਸੀਗੇ ਔਰ ਸਾਨੂੰ ਮਾਰਿਆ ਗਿਆ ਸੀ।
ਲੜੇ ਸੀ। ਮਤਲਬ ਸਾਡੇ ਹੱਥ ਕੁਛ ਨਹੀਂ ਸੀ, ਜੋ ਕੁਛ ਕੀਤਾ ਗਿਆ, ਜੋ ਇੱਕ ਸੋਲਜਰ ਉਹਨੂੰ ਉਲਟੀਆਂ ਆ ਰਹੀਆਂ ਸੀ, ਮਤਲਬ ਉਹ ਵਰਤਿਆ ਗਿਆ ਸੀ ਸਾਰਿਆਂ ਨੂੰ।
ਬਿਲਕੁਲ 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 ਬਿਲਕੁਲ
ਮਤਲਬ ਤੁਹਾਡੇ ਤੇ ਘਰ ਦੀ ਘਟਨਾ, ਤੁਸੀਂ ਤਾਂ ਇਹ ਚੀਜ਼ ਨੂੰ ਦੇਖਿਆ, ਤੁਹਾਡੇ ਤੇ ਜਿੰਦਾ ਹੋਈਆਂ ਉਹ ਘਟਨਾ।
ਬਿਲਕੁਲ, ਇੱਕਦਮ ਫੀਲਿੰਗ ਹੋ ਰਹੀ ਹੈ।
ਸ਼ਾਇਦ ਤੁਹਾਡੇ ਉਸ ਸਦੱਸਿਆ ਤੇ ਕੀ ਬੀਤੀ ਹੋਣੀ ਉਸ ਸਮੇਂ।
ਬਿਲਕੁਲ ਬਿਲਕੁਲ, ਉਹੀ ਉਹੀ ਚੀਜ਼ਾਂ ਸਾਡੇ ਆ ਰਹੀਆਂ।
ਤੁਹਾਨੂੰ ਲੱਗਦਾ ਉਹ ਫਿਲਮ ਦਿਖਾ ਪਈ ਹੈ, ਉਸ ਅ, ਦਾ ਸੀਨ ਦਿਖਾ ਪਈ ਹੈ ਫਿਲਮ, ਅਕਸ਼ੇ ਦੀ ਫਿਲਮ?
ਜ਼ਰੂਰ ਜ਼ਰੂਰ ਜ਼ਰੂਰ, ਬਹੁਤ ਜ਼ਰੂਰੀ ਹੈ ਐਸੀ ਔਰ ਸੱਚੀ ਅੱਜ ਪਤਾ ਲੱਗਣਾ ਚਾਹੀਦਾ ਬੱਚਿਆਂ ਨੂੰ ਕੀ ਹੋਇਆ ਸੀ ਸਾਡੇ ਨਾਲ।
ਹੂੰ ਵੀ ਸਾਡੇ ਕਿੰਨੇ ਉਹ ਸੂਰਵੀਰ ਹੈਗੇ ਸੀ ਤਾਂ ਉਹ ਅੱਜ ਵੀ ਮਿਸਾਲਾਂ ਜਿਹੜੇ ਹੈਗੇ ਨੇ।
ਅੱਜ ਵੀ ਹੈਗੀ ਹੈ, ਅੱਜ ਵੀ ਹੈਗੀ ਹੈ, ਉਹ ਖੂਨ ਸਾਡੇ 'ਚ ਹੈਗਾ।
ਹਾਂ ਹੂੰ ਹੂੰ ਵੀ ਸਾਡਾ ਜਿਹੜੀ ਸੱਚਾਈ ਨਾਲ ਖੜਨ ਵਾਲੇ ਲੋਕ ਅੱਜ ਵੀ ਹੈਗੇ ਨੇ ਇੱਥੇ।
thank you. ਬਿਲਕੁਲ ਬਿਲਕੁਲ ਹੈਗੀ ਹੈ ਸਾਡੇ।
ਲੱਗੀ ਮਤਲਬ ਜੋ ਇੱਕ ਚੀਜ਼ ਦਿਖਾਈ,
ਬਹੁਤ ਅੱਛੀ ਮੂਵੀ ਹੈ ਜੀ, ਬਹੁਤ ਅੱਛੀ ਮੂਵੀ ਹੈ, ਜ਼ਰੂਰ ਦੇਖੋ ਜੀ ਇਹਨਾਂ ਨੂੰ।
ਮਤਲਬ ਦਿਖਾ ਸਕੇ ਨੇ ਜੋ ਚੀਜ਼ ਹੋਇਆ ਸੀ ਉਸ ਸਮੇਂ, ਜੋ ਆਪਣੇ ਪੁਰਖ ਪੁਰ- ਪੁਰਾਣੇ।
ਹਾਂਜੀ, ਥੋੜਾ ਬਹੁਤਾ ਇਹਨਾਂ ਨੇ ਕੀਤਾ ਹੋਣਾ because ਉਹਨਾਂ ਨੇ ਲਿਖਿਆ ਹੋਇਆ ਸੀ dramatise, but it's a very good movie, very good direction, ਬਹੁਤ ਅੱਛੀ ਮੂਵੀ ਹੈ ਜੀ।
ਠੀਕ।